ਹਾਂ, ਇਹ ਜਾਣੀ ਕਿ ਇਹਦੇ 5-6 ਪ੍ਰਕਾਰ ਦੀਆਂ ਇੱਕ ਦੀ ਗ੍ਰਾਫਟਾਂ ਨੇ,
ਇਹਦੇ ਮਤਲਬ ਕਿ 5-6 ਪ੍ਰਕਾਰ ਦੇ ਫਲ ਇਸੇ ਬੂਟੇ ਤੇ ਲੱਗਦੇ ਨੇ।
ਇਸੇ ਪੌਦੇ ਦੀ ਲੱਗਣਗੇ।
ਦੋ।
ਨਾਸਪਤੀ ਵੀ ਲੱਗੂ, ਬੱਬੂ ਗੋਸ਼ਾ ਵੀ ਲੱਗੂ, ਤਿੰਨ ਚਾਰ ਪ੍ਰਕਾਰ ਦਾ ਸੇਬ ਲੱਗੂ। ਲੈ ਸ਼ਾਮ ਰੈੱਡ ਵੈਰਾਈਟੀ ਆ, ਆਪਣੇ ਉਰੇ ਮੁੱਕਦੀ ਨਹੀਂ ਹੈਗਾ। ਆਪਦੇ ਪਰਿਵਾਰ ਲਈ ਮੈਨੂੰ ਲੱਗਦਾ ਸੇਲ ਵੀ ਕਰ ਸਕਦੇ ਆ, ਇੰਨਾ ਡਰੈਗਨ ਇੱਥੇ ਲੱਗਦਾ।
ਅੱਛਾ, ਇਹ 20 ਕੁ ਪੌਦੇ ਹੋਣੇ ਮੇਰੇ ਹਿਸਾਬ ਨਾਲ।
ਹਾਂ, ਐਪਲ ਬੇਰੀ ਜਿਹਨੂੰ ਮਿਸ ਇੰਡੀਆ ਵੀ ਕਹਿੰਦੇ ਨੇ ਆਪਾਂ।
ਆਹ ਲੈ, ਤੂੰ ਮੇਰੀ ਮਿਸ ਇੰਡੀਆ, ਉਹ ਚੀਜ਼ ਆ ਇਹ।
ਸਾਰਾ ਰੈੱਡ ਐਪਲ ਬਾਰ ਹੈ, ਦੇਖੋ ਜਮਾ ਸੇਬ ਵਰਗਾ।
ਇਹ ਠੀਕ ਹੈ,
ਹਾਂ, ਆਹ ਸੈਂਟਾਰੋਸਾ ਆ ਗਿਆ, ਯਾਨੀ ਕਿ ਹਲੇ ਪੱਤੇ ਇਹ ਪਲਮ ਹੈ ਸੈਂਟਾਰੋਸਾ, ਆਲੂ ਬੁਖਾਰਾ।
ਆਲੂ ਹਰਾ।
ਹਾਂ, ਆ ਗਿਆ ਆੜੂ ਅਮਰੀਕਾ ਦਾ, ਨੈਕਟਰੀਨ ਸਾਰਾ ਲਾਲ ਰਹਿੰਦਾ ਹੈਗਾ।
ਅੱਛਾ।
ਹਾਂ, ਆਹ ਕਿੰਗ ਵੈਰਾਈਟੀ ਦਾ ਕੇਨੂ ਆ ਗਿਆ, ਉਹ ਸਾਰੇ ਕੇ।
ਵੱਡੇ ਵੱਡੇ ਬੀਜ ਹੁੰਦੇ ਨੇ ਇਹਦੇ।
ਹਾਂ, ਇਹਦਾ ਚਾਰ ਵੀ ਬਹੁਤ ਹੈ ਬਾਈ, ਲੀਵਰ ਲਈ ਇਹ ਬਹੁਤ ਵਰਦਾਨ ਹੀ ਹੈ।
ਠੀਕ ਹੈ। ਅੱਛਾ, ਕਿੰਨੇ
ਹਾਂ, ਆਹ ਜਿਹਾ ਵਿੱਚ ਸਾਰਾ ਇਹਦੇ ਆਪਾਂ ਗੰਢਾ ਛੱਡਤਾ, ਕੋਈ ਵੀ ਆਪਾਂ ਯਾਰ ਧਰਤੀ ਵੇਸਟ ਨਹੀਂ ਛੱਡੀ ਜਾਂਦਾ ਥਾਂ ਆਪਾਂ ਲੈਣਾ।
ਇਹਦੇ ਵਿੱਚ ਪਿਆਜ਼ ਲਾ ਰੱਖਿਆ ਥੱਲੇ। ਤੇ ਪਤੰਦਰ ਨੌਲੇਜ ਇੰਨੀ ਚੱਕੀ ਫਿਰਦਾ ਕਿ ਤੁਸੀਂ ਹੈਰਾਨ ਹੋ ਜਾਓਗੇ। ਮੈਨੂੰ ਲੱਗਦਾ ਇੰਨੀਆਂ ਕੁ ਵੈਰਾਈਟੀਆਂ ਤਾਂ ਜਿਹੜਾ ਬੰਦਾ ਬਾਗਬਾਨੀ ਕਰਦਾ ਜਾਂ ਕੋਈ ਇਹਦਾ ਕੋਰਸ ਕਰਦਾ ਉਹਨੂੰ ਨਹੀਂ ਪਤਾ ਹੋਣੀਆਂ ਜਿੰਨੀਆਂ ਕਿ ਇਹ ਉਂਗਲਾਂ ਤੇ ਗਿਣੀ ਫਿਰਦਾ। ਤੇ ਇਹਦੇ ਲਵੇ ਜਿਹੜਾ ਬਾਗ ਬਣਾਇਆ ਹੋਇਆ ਵਿੱਘਾ ਦੋ ਡੇਢ ਕੁ ਵਿੱਘਾ ਵਾਹਣ ਦਾ ਹੈਗਾ, ਤੇ ਇੱਥੇ ਤੁਹਾਨੂੰ ਇੰਨੇ ਫਲਾਂ ਦੀਆਂ ਵੈਰਾਈਟੀਆਂ ਮਿਲਣਗੀਆਂ ਕਿ ਤੁਸੀਂ ਨਾਂ ਗਿਣਦੇ ਗਿਣਦੇ ਥੱਕ ਜਾਓਗੇ। ਇੱਕ ਫਲ ਤੇ ਅੱਗੇ ਉਹਦੀਆਂ ਫਿਰ ਵੈਰਾਈਟੀਆਂ। ਤੇ ਆਪਾਂ ਸ਼ੁਰੂ ਕਰਦੇ ਹਾਂ। ਕੀ ਹਾਲ ਆ ਪ੍ਰੇਮ ਬਾਈ?
ਠੀਕ ਹੈ, ਵਧੀਆ ਬਾਈ, ਧੰਨਵਾਦ।
ਬਾਈ ਪਹਿਲਾਂ ਤਾਂ ਮੈਨੂੰ ਇਹ ਗੱਲ ਦੱਸੋ ਵੀ ਜਿਹੜਾ ਆਪਾਂ ਸਿਸਟਮ ਇਹ ਸ਼ੁਰੂ, ਤੇਰੇ ਮਨ 'ਚ ਆਈਡੀਆ ਆਇਆ, ਕਿਵੇਂ ਸਿਸਟਮ ਸ਼ੁਰੂ ਕੀਤਾ ਤੈਂ ਇਹ?
ਇਹਦਾ ਸ਼ੌਂਕ ਹੀ ਸੀ ਬਈ ਦਿਲ 'ਚ ਵੀ ਆਪਾਂ ਯਾਰ ਸਾਰੀਆਂ ਵੈਰਾਈਟੀਆਂ ਲਾਈਏ, ਖੇਤ ਬੈਠੇ ਆ ਵੀ ਫਲ ਤਾਂ ਬਣਾ ਸਕਦੇ ਯਾਰ ਆਪਦਾ, ਜੇ ਹੋਰ ਨਹੀਂ ਹੈਗਾ।
ਹਾਂ। ਹੂੰ ਹੂੰ
ਵਿੱਚ ਹੀ ਇਹਦੇ ਸਾਰੀ ਸਬਜ਼ੀ ਲੱਗ ਜਾਂਦੀ ਆ, ਵਿੱਚ ਹੀ ਸਾਰੇ ਆਲਮੋਸਟ ਫਲ ਨੇ,
ਇੱਥੇ ਹੀ ਸਬਜ਼ੀ ਮਿਲ ਜਾਂਦੀ ਹੈ, ਨੀਚੋਂ ਤਹਾਂ ਤੋਂ ਵਾਹਾਂ ਫਲ ਆਈ ਜਾਂਦੇ ਨੇ।
ਸਾਰਾ ਫਲ ਆ ਜਾਂਦਾ, ਸਾਰੀ ਦਾ ਸਬਜ਼ੀ A to Z। ਕੱਲਾ ਆਪਾਂ ਨਹੀਂ ਸਬਜ਼ੀ ਖਾਂਦੇ, ਕਈ ਘਰਾਂ ਨੂੰ ਹੋਰ ਵੀ ਬਣਾ ਦੇਈਦੀ ਹੈ, ਕਿਉਂਕਿ ਵਾਧੂ ਉਗਦੀ ਆ ਬਈ, ਥਾਂ ਬਹੁਤ ਹੈ, ਇਹ ਵਾਧੂ ਹੈਗਾ ਬਸ।
ਠੀਕ ਹੈ। ਹਾਂਜੀ। ਠੀਕ ਹੈ। ਹੂੰ। ਆਪਦੇ ਖੇਤ 'ਚ ਬੈਠੇ ਸਿਸਟਮ ਕਿਰਾ ਸ਼ੁਰੂ ਕਰਿਆ ਤੇ ਹੁਣ ਇਹ ਸਿਸਟਮ ਇੰਨਾ ਵਧੀਆ ਬਣਿਆ। ਬਟ ਇਹ ਬਾਈ ਇਹਨਾਂ ਦਾ ਸਿਸਟਮ ਵਧੀਆ ਹੈਗਾ, ਕੋਈ ਵੇਚਣ ਵਾਲਾ ਕੰਮ ਨਹੀਂ ਕਰਦੇ, ਆਪਦੇ ਹੀ ਸਵਾਦ ਲੈਂਦੇ ਨੇ। ਪਰ ਜੇ ਕਿਸੇ ਬੰਦੇ ਨੇ ਇਹਨੂੰ ਬਿਜ਼ਨਸ ਮਾਡਲ ਵੀ ਸ਼ੁਰੂ ਕਰਨਾ ਹੋਵੇ ਤਾਂ ਬਾਹਲੀ ਵਧੀਆ ਚੀਜ਼ ਆ ਇਹ।
ਹਾਂ ਵੀ ਟਰਾਇਲ ਤਿਆਰ ਹੈ।
ਟਰਾਇਲ ਤਿਆਰ ਆ ਸਾਰਾ। ਤੇ ਆਪਾਂ ਪਹਿਲਾਂ ਇੱਧਰ ਚੱਲਦੇ ਆ। ਇੱਕ ਨਾ ਆਹ ਜਿਹੜੇ ਵੱਡੇ ਵੱਡੇ ਫਲ ਨੇ, ਇਹ ਕੀ ਚੀਜ਼ ਲੱਗੀ ਹੋਈ ਆ ਬਾਈ?
ਇਹ ਹੈ ਬਾਈ ਚਕੋਤਰਾ।
ਚਕੋਤਰਾ। ਇਹ ਕੀ ਚੀਜ਼ ਹੁੰਦੀ ਹੈ?
ਇਹ ਵੀ ਇੱਕ ਜਿਵੇਂ ਕਿ ਕੇਨੂ ਪ੍ਰਜਾਤੀ ਦਾ ਪੌਦਾ ਆ ਗਿਆ।
ਠੀਕ ਹੈ ਜੀ।
ਹਾਂ, ਜਾਣੀ ਕਿ ਲੀਵਰ ਲਈ ਬਾਹਲਾ ਬੈਸਟ ਮੰਨਿਆ ਜਾਂਦਾ ਇਹਨੂੰ।
ਅੱਛਾ, ਆਹ ਦੇਖੋ ਬਾਈ।
ਇਹਦਾ ਚਾਰ ਵੀ ਪੈਂਦਾ ਗਾ,
ਅੱਛਾ, ਇਹਦਾ ਅਚਾਰ ਵੀ ਪੈਂਦਾ।
ਇਹਦਾ ਚਾਰ ਵੀ ਪੈਂਦਾ ਗਾ ਤੇ ਇਹਦਾ ਜੂਸ ਵੀ ਕੱਢ ਕੇ ਖਾ ਸਕਦੇ ਆ। ਟਿਊਬਾਂ ਜਾਂ ਵਿੱਚੋਂ ਸੰਤਰੇ ਵਾਂਗੂ ਜਿਹੜੀਆਂ ਫਾੜੀਆਂ ਨੇ ਇਹਦੀਆਂ ਵਿੱਚੋਂ ਕੱਢ ਕੇ ਖਾਂਦੇ, ਬਹੁਤ ਸਵਾਦ ਆ, ਬਹੁਤ ਟੇਸਟੀ ਹੈ।
ਠੀਕ ਹੈ। ਅੱਛਾ, ਇੱਕ ਹਾਂ ਅਚਾਰ ਆਉਂਦਾ ਹੁੰਦਾ, ਉਹ ਵੱਡੇ ਵੱਡੇ ਬੀਜ ਹੁੰਦੇ ਨੇ ਇਹਦੇ।
ਹਾਂ, ਇਹਦਾ ਚਾਰ ਵੀ ਬਹੁਤ ਹੈ ਬਾਈ, ਲੀਵਰ ਲਈ ਇਹ ਬਹੁਤ ਵਰਦਾਨ ਹੀ ਹੈ।
ਠੀਕ ਹੈ। ਅੱਛਾ, ਕਿੰਨੇ
ਹਾਂ, ਆਹ ਜਿਹਾ ਵਿੱਚ ਸਾਰਾ ਇਹਦੇ ਆਪਾਂ ਗੰਢਾ ਛੱਡਤਾ, ਕੋਈ ਵੀ ਆਪਾਂ ਯਾਰ ਧਰਤੀ ਵੇਸਟ ਨਹੀਂ ਛੱਡੀ ਜਾਂਦਾ ਥਾਂ ਆਪਾਂ ਲੈਣਾ, ਸਾਰਾ ਕੰਮ ਲੈ ਲਿਆ ਤੂੰ।
ਇਹਦੇ ਵਿੱਚ ਪਿਆਜ਼ ਲਾ ਰੱਖਿਆ ਥੱਲੇ। ਠੀਕ ਹੈ।
ਹਾਂ, ਉੱਤੇ
ਉੱਪਰ ਫਰੂਟ ਆ ਗਏ, ਇੱਧਰ ਡਰੈਗਨ ਫਰੂਟ ਲੱਗਿਆ ਪਿਆ ਧੁਰ ਦੀ ਧੁਰ।
ਆਹ ਆਪਾਂ ਹੀ ਦੇਖ ਲੈ ਬਾਈ ਕਿੰਨਾ ਮਸ਼ਹੂਰ ਵੈਰਾਈਟੀ ਆ ਡਰੈਗਨ, 150-150 ਰੁਪਏ ਦਾ ਇੱਕ ਪੀਸ ਆ ਜਾਂਦਾ,
ਡਰੈਗਨ, ਹਾਂ, 150 200 ਰੁਪਏ ਕਿਲੋ ਦਾ ਪੀਸ ਵਿਕਦਾ ਇਹ।
ਇੱਕ ਇੱਕ ਪੀਸ ਵਿਕਦਾ। ਲੈ ਸ਼ਾਮ ਰੈੱਡ ਵੈਰਾਈਟੀ ਆ, ਆਪਣੇ ਉਰੇ ਮੁੱਕਦੀ ਨਹੀਂ ਹੈਗਾ।
ਹੂੰ।
ਆਪਦੇ ਪਰਿਵਾਰ ਲਈ ਮੈਨੂੰ ਲੱਗਦਾ ਸੇਲ ਵੀ ਕਰ ਸਕਦੇ ਆ, ਇੰਨਾ ਡਰੈਗਨ ਇੱਥੇ ਲੱਗਦਾ।
ਅੱਛਾ, ਇਹ 20 ਕੁ ਪੌਦੇ ਹੋਣੇ ਮੇਰੇ ਹਿਸਾਬ ਨਾਲ।
ਹਾਂ, 20-25 ਪੌਦੇ ਨੇ, ਇੱਕ ਤੇ ਲਾਤੇ, ਇਹ ਸੈਟਅਪ ਕਰਤਾ ਇਹਦਾ ਆਪਾਂ ਨੇ ਤਾਰਾਂ ਤੇ ਉਹਦੀ ਨੂੰ ਟਰੈਲੀਜ਼ ਮੈਥਡ ਕਹਿੰਦੇ ਨੇ।
ਐਂ ਤਾਰਾਂ ਤੇ ਲਾਉਣਾ ਇਹ, ਥੱਲੋਂ ਪੌਦਾ ਆਪਾਂ ਇੱਕ ਤਿਆਰ ਕਰ ਲਿਆ, ਉਦੋਂ ਬਾਅਦ ਇਹਨੂੰ ਇਹਦੀਆਂ ਬ੍ਰਾਂਚਾਂ ਕਢਵਾ ਲਈਆਂ ਤਾਂ ਜਾ ਕੇ, ਤੇ ਇੱਥੇ ਦਾ ਫਰੂਟ ਆ ਜਾਂਦਾ ਕੰਡਿਆਂ ਤੇ, ਵਾਧੂ ਫਰੂਟ ਆਉਂਦਾ ਯਾਰ, ਜਿੰਨਾ ਮਰਜ਼ੀ ਲੈ ਲੈ।
ਠੀਕ ਹੈ। ਠੀਕ ਹੈ। ਇੱਕ ਜਿਵੇਂ ਉਹ ਕਹਿੰਦੇ ਹੁੰਦੇ ਨੇ, ਉਹ ਗੋਲ ਚੱਕਰ ਜਿਹਾ ਬਣਾਉਂਦੇ ਨੇ, ਉਹਦੀ ਵੀ ਲੋੜ ਨਹੀਂ ਹੈਗੀ।
ਉਹਦੀ ਵੀ ਲੋੜ ਨਹੀਂ ਬਈ, ਉਹਦਾ ਖਰਚਾ ਕਰਨ ਦੀ ਲੋੜ ਹੀ ਨਹੀਂ ਹੈਗੀ, ਉਹਦਾ ਬੜਾ ਖਰਚਾ ਪੈਂਦਾ ਹੈਗਾ।
ਠੀਕ ਹੈ।
ਨਾਲੇ ਉਹਦੇ ਵਿੱਚ ਉਹਦੇ ਤੇ ਇਹ ਗਰੋਥ ਘੱਟ ਕਰਦਾ।
ਠੀਕ ਹੈ, ਠੀਕ ਹੈ।
ਇਹ ਕਹਿੰਦਾ ਟੈਂਪਰੇਚਰ ਨਾ, ਇਹ ਜਿਹੜਾ ਆਹ ਪਿੱਲਰ ਹੈ, ਪਿੱਲਰ ਆਪ ਗਰਮ ਹੋ ਜਾਂਦਾ ਹੈ, ਗਰਮ ਹੋ ਜਾਂਦਾ ਇਹ।
ਠੀਕ ਹੈ।
ਜਦੋਂ ਪਿੱਲਰ ਗਰਮ ਹੁੰਦਾ, ਇਹ ਇੰਨਾ ਟੈਂਪਰੇਚਰ ਝੱਲਦਾ ਨਹੀਂ, ਇਹ ਪੀਲਾ ਪੈ ਕੇ ਸੁੱਕ ਜਾਂਦਾ। ਇਹ ਤੇ ਖੁੱਲਾ ਰਹਿੰਦਾ, ਜੇ ਹਵਾ ਦੇ ਵਿੱਚ ਦੀ ਕ੍ਰਾਸ ਕਰਦੀ ਹੈ।
ਠੀਕ ਹੈ, ਠੀਕ ਹੈ।
ਹੁਣ ਜਿੱਤੇ ਜਿੰਨੀ ਇਹ ਤੇ ਕ੍ਰਾਸ ਗਰੋਥ ਇਹਦੀ, ਉਨੀ ਉਹ ਤੇ ਗਰੋਥ ਨਹੀਂ ਹੁੰਦੀ।
ਠੀਕ ਹੈ। ਉਨੀ ਉਹਦੇ ਉੱਤੇ ਗਰੋਥ ਨਹੀਂ ਹੁੰਦੀ।
ਹਾਂ, ਆਹ ਦੇਖ ਲੈ, ਜੇ ਗਰੋਥ ਅੰਮਣ ਮੱਤੀ ਹੈ ਬਾਈ। ਆਹ ਦੇ ਆਪਾਂ ਲਾਏ ਨੂੰ ਹਲੇ ਇੱਧਰ ਲਿਆ ਬਾਈ ਕੈਮਰਾ।
ਠੀਕ ਹੈ, ਠੀਕ ਹੈ। ਇੱਧਰ ਵੀ ਲਾਤਾ, ਇੱਧਰ ਵੀ ਲੱਗ ਗਿਆ ਫਿਰ ਤੁਹਾਡਾ।
ਹਾਂ, ਆਹ ਲਾਏ ਨੂੰ ਸਿਰਫ ਹਲੇ ਬਾਈ ਨੂੰ ਸਿਰਫ 1.5 ਕੁ ਮਹੀਨਾ ਹੀ ਹੋਇਆਗਾ ਇਹਨੂੰ ਲਾਏ ਨੂੰ।
ਠੀਕ ਹੈ।
ਆਹ ਦੇਖ ਲੈ ਗਰੋਥ, ਮੇਰੇ ਖਿਆਲ ਦੇ ਵਿੱਚ ਇਹ ਮਹੀਨੇ ਦੇ ਵਿੱਚ ਸਾਰਾ ਕਵਰ ਕਰ ਜੂ।
ਹੂੰ।
ਜਦੋਂ ਇਹ ਇੱਥੇ ਵਗ ਗਿਆ, ਇਹਦੇ ਇੱਥੇ ਆਪਾਂ ਕੱਟ ਮਾਰ ਦਾਂਗੇ, ਕੱਟ ਮਾਰ ਕੇ ਉਧਰ ਖੰਭਾ ਲਾ ਦਾਂਗੇ, ਇੱਕ ਇੱਥੇ ਖੰਭਾ ਲਾ ਦਾਂਗੇ, ਇੱਕ ਇੱਥੇ ਖੰਭਾ ਲਾ ਦਾਂਗੇ।
ਹੂੰ। ਠੀਕ ਹੈ।
ਜਿਹੜੀਆਂ ਐਂ ਲਾ ਕੇ ਦੇ ਪੱਤੀਆਂ ਬਸ ਉਹਦੇ ਤੇ ਖੰਡਿਆ ਦਾਂਗੇ, ਉਹਦੇ ਤੇ ਤਾਰਾਂ ਲੱਗ ਜਾਣਗੀਆਂ।
ਠੀਕ ਹੈ। ਉਹਦੇ ਉੱਤੇ ਤਾਰਾਂ ਲੱਗ ਜਾਣਗੀਆਂ।
ਵਾਧੂ ਫਰੂਟ ਦੇਊਗਾ ਯਾਰ ਇੱਕ ਪਰਿਵਾਰ ਦੇ ਲਈ।
ਇੱਕ ਪਰਿਵਾਰ ਦੇ ਲਈ ਮਤਲਬ ਕਿ ਪੂਰਾ
ਮੈਂ ਕਹਿੰਦਾ ਹਾਂ, ਇੱਕ ਸਾਲ ਦੇ ਵਿੱਚ, ਇੱਕ ਸਾਲ 'ਚ ਹੀ ਫਰੂਟ ਆ ਜਾਂਦਾ। ਦੇਖ, ਇੱਕ ਸਾਲ 'ਚ ਹੀ ਫਰੂਟ ਆ ਜਾਂਦਾ।
ਇੱਕ ਸਾਲ 'ਚ ਫਰੂਟ ਆ ਜਾਂਦਾ ਉਹਦੇ।
ਐਂ ਨਹੀਂ ਹੈਗਾ ਵੀ ਆਪਾਂ ਬਾਹਲੇ ਸਾਲ ਉਹ ਕਰਨਾ ਹੈਗਾ, ਇੱਕ ਸਾਲ 'ਚ ਹੀ ਫਰੂਟ ਆ ਜਾਂਦਾ ਹੈਗਾ।
ਠੀਕ ਹੈ। ਹੂੰ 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 ਹੂੰ। ਇਹਦੀ ਜਿਹੜਾ ਸਮਾਂ ਗਾ ਲੱਗਣ ਦਾ, ਉਹ ਕਦੋਂ ਆ ਗਿਆ ਇਹਦਾ ਸਮਾਂ?
ਇਹਦਾ ਮੈਂ ਗਰਮੀ 'ਚ ਇਹ ਮਈ ਜੂਨ 'ਚ ਜਾ ਕੇ ਲੱਗ ਜਾਂਦਾ, 3 ਮਹੀਨੇ ਲੱਗੀ ਜਾਂਦਾ ਫਿਰ ਇਹ ਰੈਗੂਲਰ ਰੈਗੂਲਰ।
ਠੀਕ ਹੈ।
ਇਹ ਐਂ ਨਹੀਂ ਹੈਗਾ ਵੀ ਸਾਰਾ ਇਕੱਠੇ ਹੀ ਲੱਗ ਜਾਂਦਾ।
ਹੂੰ।
ਅੱਧੇ ਪੀਸ ਆ ਗਏ, ਉਹ ਪੱਕ ਕੇ ਖਾ ਲਏ ਬੰਦੇ ਨੇ, ਫੇਰ ਆ ਗਿਆ ਫਰੂਟ, ਫੇਰ ਆ ਗਿਆ ਫਰੂਟ, ਫੇਰ ਆ ਗਿਆ ਫਰੂਟ।
ਠੀਕ ਹੈ। ਨਹੀਂ, ਜਦੋਂ ਇਹਦੀ ਗਰੋਇੰਗ ਕਰਨੀ ਹੈ, ਜਦੋਂ ਇਹਨੂੰ ਲਾਉਣਾ ਗਾ, ਉਹ ਕਦੋਂ ਲਾ ਸਕਦਾ ਬੰਦਾ?
ਹਾਂ, ਇਹਦੀ ਫਰਵਰੀ 'ਚ, ਹਾਂ ਰਹਿੰਦੇ ਫਰਵਰੀ ਦੇ ਦਿਨ ਚਾਰ, ਉਦੋਂ ਲਾ ਸੇ, ਉਦੋਂ ਸਹੀ ਟਾਈਮ ਹੈ ਇਹਦਾ।
ਫਰਵਰੀ 'ਚ। ਫਰਵਰੀ 'ਚ ਇਹ ਲੱਗਦਾ ਗਾ।
ਹਾਂ ਹਾਂ, ਆਹ ਲੱਗ ਗਿਆ ਬਸ ਤਿਆਰ ਨੇ, ਹੁਣ ਜੜਾਂ ਛੱਡ ਜੂ ਇਹ, ਜਿਵੇਂ ਮਰਜ਼ੀ ਲਾ ਲੈਣੇ ਆਪਾਂ।
ਤੇ ਜਿਵੇਂ ਆਹ ਲੱਗਿਆ ਹੋਇਆ ਤੁਹਾਡਾ।
ਆਪਾਂ ਮਿੱਤਰ ਇਸ ਤੋਂ ਤਿਆਰ ਕਰਿਆ ਹੋਇਆ, ਆਪਾਂ ਆਪਦੇ ਮਿੱਤਰ ਬੁਲਾਇਆ, ਉਹਨੂੰ ਐਂ ਦੇ ਦਿੰਦੇ ਆ ਵੀ ਲੈ ਜਾਓ ਯਾਰ, ਆਪ ਕੋਈ ਫਰੂਟ ਖਾ ਲੂਗਾ, ਪੁੰਨੀ ਹੈ।
ਠੀਕ ਹੈ, ਇਹ ਇਸੇ ਚੀਜ਼ ਬੀਜ ਤਿਆਰ ਹੋ ਜਾਂਦਾ ਵੀ। ਚਲੋ ਚਲੋ ਠੀਕ ਆ, ਹੁਣ ਮੈਂ ਵੀ ਇੱਥੋਂ ਲਿਜਾ ਕੇ ਲਾਉਂਗਾ ਜਿਹੜੇ ਫਰੂਟ ਲਾਉਣੇ ਨੇ।
ਹਾਂ,
ਤੇ ਆਹ ਨੀਚੇ ਸਾਰਾ ਗੰਡਾ ਲੱਗਿਆ ਹੋਇਆ ਹੈਗਾ।
ਸਾਰਾ ਗੰਡਾ ਲਾਤਾ।
ਇਹ ਯਾਰ ਇਹ ਵਧੀਆ ਕਮਾਲ ਦੀ ਗੱਲ ਇਹ ਆ ਦੋਸਤੋ, ਇਹਦੇ ਵਿੱਚ ਨਾ ਜਿਵੇਂ ਕੋਈ ਧਰਤੀ ਵਿਹਲੀ ਨਹੀਂ ਹੈਗੀ। ਹੁਣ ਅਸੀਂ ਇਹਦਾ ਗੰਡੇ ਖਰਾਬ ਕਰੀ ਜਾਂਦਾ ਮੈਂ ਇਹਦੇ। ਚਲੋ ਆਪਾਂ ਉਧਰ ਚੱਲਦੇ ਆ।
ਹਲੇ ਤਾਂ ਗਧਾ ਖੇਤੀ ਹੈ, ਨਹੀਂ ਹੋ ਜਾਂਦੀ ਹੈ, ਐਡੀ ਗੱਲ ਨਹੀਂ।
ਤੇ ਹੋਰ ਪ੍ਰੇਮ ਬਾਈ, ਕਿਹੜੀਆਂ ਕਿਹੜੀਆਂ ਆਪਣੇ ਲਵੇ, ਜਿਵੇਂ ਆਪਾਂ ਸੇਬ ਦੀ ਗੱਲ ਕਰ ਰਹੇ ਸੀਗੇ ਹਨਾ, ਸੇਬ ਦਾ ਕੀ ਕੀ ਸਿਸਟਮ ਹੈ ਜਿਹੜਾ ਉਹ ਤਾਂ ਬੂਟਾ ਦੱਸਿਆ ਸੀ ਮੈਨੂੰ, ਇਹਦੇ ਵਿੱਚ ਮੈਨੂੰ ਜ਼ਿਆਦਾ ਥੋੜੀ ਜਿਹੀ ਕੋਈ ਜ਼ਿਆਦਾ।
ਹਾਂ ਬਾਈ, ਪੰਜ ਸੀ ਵੈਰਾਈਟੀਆਂ ਨੇ ਬਾਈ ਸੇਬ ਦੀਆਂ, ਜਿਹੜੀਆਂ ਹੌਟ ਕਲਾਈਮੇਟ 'ਚ ਹੁੰਦੀਆਂ ਨੇ, ਯਾਨੀ ਕਿ ਆਪਣੇ ਟੈਂਪਰੇਚਰ ਦੇ ਅਨੁਕੂਲ ਨੇ।
ਠੀਕ ਹੈ।
ਹਾਂ, ਤੇ ਪਹਿਲਾਂ ਆਪਾਂ ਇੱਥੇ ਦਿਖਾਉਂਦੇ ਆ, ਆਹ ਟਿਸ਼ੂ ਕਲਚਰ ਦਾ ਪਲਾਂਟ ਹੈ।
ਠੀਕ ਹੈ ਬਾਈ।
ਜਿਵੇਂ ਟਿਸ਼ੂ ਕਲਚਰ ਰਾਹੀਂ ਤਿਆਰ, ਇਹ ਲੈਬ 'ਚ ਪਲਾਂਟ ਤਿਆਰ ਹੁੰਦੇ ਨੇ।
ਓਕੇ।
ਹਾਂ, ਇਹ ਇੱਕੋ ਕੁਦਰਤੀ ਮਾਹੌਲ 'ਚ ਨਹੀਂ ਤਿਆਰ ਹੁੰਦੇ, ਇੱਕ ਲੈਬ ਬਣੀ ਹੁੰਦੀ ਹੈ ਕਮਰਿਆਂ ਦੇ ਅੰਦਰ, ਜੈਲੀ 'ਚ ਤਿਆਰ ਹੁੰਦਾ, ਫਿਰ ਉਹ 'ਤੇ ਗ੍ਰਾਫਟ ਹੁੰਦੀ ਹੈ।
ਹਾਂ, ਠੀਕ ਹੈ।
ਇਹ ਐਨਾ ਵੈਰਾਈਟੀ ਦਾ ਪੌਦਾ ਹੈਗਾ।
ਠੀਕ ਹੈ। ਹੂੰ।
ਇਹਦੇ ਪਹਿਲਾਂ ਉਹਨੂੰ ਤਿਆਰ ਕਰਦੇ ਲੈਬ 'ਚ, ਫਿਰ ਗ੍ਰਾਫਟ ਹੁੰਦੀ ਹੈ। ਇਹਨੂੰ ਸਾਲ ਦੇ ਨੂੰ ਹੀ ਫਰੂਟ ਆ ਜਾਂਦਾ ਹੈ।
ਅੱਛਾ, ਫੇਰ ਓਕੇ।
ਹਾਂ, ਇਹਦੀ ਥੋੜਾ ਜਿਹਾ ਤੈਨੂੰ ਦੱਸਿਆ ਸੀ ਮੈਂ, ਇਹਦੀ ਪ੍ਰੂਨਿੰਗ ਕਰਨੀ ਪੈਂਦੀ ਹੈ, ਕੋਈ ਪ੍ਰੂਨਿੰਗ ਥੋੜੀ ਸਿੱਖਣੀ ਪੈਂਦੀ ਹੈ, ਊਂ ਉਹਦੇ ਫਰੂਟ ਨਹੀਂ ਆਉਂਦਾ।
ਉਹ ਨਹੀਂ ਫਰੂਟ ਆਉਂਦਾ ਪਰ।
ਹਾਂ, ਇਹਦੇ ਆਹ ਬੀਮੇ ਬਣਾਉਣੇ ਪੈਂਦੇ ਨੇ।
ਅੱਛਾ।
ਹਾਂ, ਜਿਹੜੇ ਆਹ ਬੀਮੇ ਨੇ, ਆਹ ਸਾਰੇ ਫਰੂਟ ਬਡਸ ਨੇ ਇਹਦੇ ਆਹ।
ਓਕੇ।
ਹਾਂ, ਇਹ ਜਿਹਨੂੰ ਕਟਿੰਗ ਨਾ ਕਰ, ਇਹਨੂੰ ਫਰੂਟ ਨਹੀਂ ਆਉਂਦਾ ਹੁੰਦਾ।
ਕਟਿੰਗ ਕਰਨੀ ਪੈਂਦੀ ਹੈ ਇਹਦੀ।
ਜ਼ਰੂਰੀ ਹੈ, ਉਹ ਵੀ ਤਕਨੀਕ ਦੀ ਕਟਿੰਗ ਆ, ਇਹ ਨਹੀਂ ਹੈਗਾ ਵੀ ਉਹੀ ਚੱਕ ਕੇ ਯਾਰ ਆਪਾਂ ਵੜਤਾ।
ਅੱਛਾ,
ਹਾਂ, ਉਹ ਵੀ ਤਕਨੀਕ ਦੀ ਕਟਿੰਗ ਆ ਵੀ ਕਰਨੀ ਦਿਮਾਗ ਨਾਲ ਪੈਂਦੀ ਹੈ, ਕਿਵੇਂ ਕਰਨੀ ਹੈ।
ਠੀਕ ਹੈ, ਠੀਕ ਹੈ। ਵੀ ਕਰਨੀ ਕਿੱਥੇ ਹੈ, ਕਿਵੇਂ ਕਰਨੀ ਹੈ, ਕੀ ਗੱਲ ਹੈ।
ਹਾਂ, ਆਹ ਬਣਾਉਣੇ ਨੇ ਆਪਾਂ ਨੇ, ਆਹ ਬਣਾਉਂਦਾ ਇਹ ਆਪਦੇ ਆਪ ਜਦੋਂ ਆਪਾਂ ਕੱਟ ਮਾਰਾਂਗੇ।
ਅੱਛਾ, ਆਹ ਚੀਜ਼ ਇਹ ਤੇ ਫਰੂਟ ਲੱਗੂ।
ਇਹਦੇ ਫਰੂਟ ਬਡਸ ਨੇ ਸਾਰੇ ਇਹ।
ਹੁਣ ਇਹਦੇ ਫਰੂਟ ਕਦੋਂ ਆਊਗਾ, ਕਿਹੜੇ?
ਇਹਦੇ ਬਸ ਫਰਵਰੀ 'ਚ ਸਟਾਰਟ ਹੈ ਇਹ, ਯਾਨੀ ਕਿ 10 ਕੁ ਦਿਨ ਰਹਿੰਦੇ ਫਰੂਟ, ਇਹ ਫਲਾਵਰਿੰਗ ਚੱਕ ਲੂਗਾ, ਮਾਰਚ ਤੱਕ ਦਾ ਫਰੂਟ ਪੱਕ ਜਾਂਦਾ ਹੈ।
ਤਾਂ ਦੋਸਤੋ, ਇਹ ਵੀਡੀਓ ਤੁਸੀਂ ਸ਼ੇਅਰ ਕਰ ਦਿਓ। ਫਰਵਰੀ 'ਚ ਆਪਾਂ ਦੁਬਾਰੇ ਇਸੇ ਬਾਗ 'ਚ ਫੇਰ ਆਵਾਂਗੇ। ਫਰਵਰੀ 'ਚ ਤੁਹਾਨੂੰ ਸਾਰਾ ਜਿਹੜਾ ਇਹਦਾ ਸਿਸਟਮ ਹੈ, ਕੀ ਕੀ ਲੱਗਿਆ ਹੋਇਆ, ਹੋਰ ਬਹੁਤ ਸਾਰੇ ਪੌਦੇ ਨੇ, ਸਾਰੇ ਪੌਦਿਆਂ ਬਾਰੇ ਤੁਹਾਨੂੰ ਫਰਵਰੀ 'ਚ ਫਲ ਲੱਗਿਆ ਹੋਇਆ ਦਿਖਾਵਾਂਗੇ ਕੀ ਕੀ। ਪ੍ਰੇਮ, ਇੱਕ ਇਹਦੇ ਬਾਰੇ ਦੱਸ ਰਿਹਾ ਸੀ ਬਾਈ ਮੈਨੂੰ, ਇਹ ਤੇ ਕਹਿੰਦੇ ਵੀ 5-6 ਪ੍ਰਕਾਰ ਦੇ ਫਰੂਟ ਇਸ ਕੱਲੇ ਬੂਟੇ ਨੂੰ ਲੱਗਦੇ ਨੇ। ਇਹਦਾ ਕੀ ਹੈ, ਇਹਦਾ ਦੱਸ ਮੈਨੂੰ ਤੂੰ।
ਇਹ ਸੇਬ ਦਾ ਪੌਦਾ ਹੈ ਬਈ, ਇਹ ਉਹਨਾਂ ਨੇ ਨਰਸਰੀ ਵਾਲਿਆਂ ਨੇ ਊਂ ਦੇਤਾ ਸੀ, ਹੈ ਇਹ ਰੂਟ ਸਟਾਕ ਜਿਹਤੇ ਸੇਬ ਦੀ ਕਲਮ ਹੁੰਦੀ ਹੈ।
ਠੀਕ ਹੈ,
ਹੁਣ ਇਹਦੇ ਉੱਤੇ ਹੀ ਤਾਂ ਜਿਹੜਾ ਇਹ ਇਸੇ ਉੱਤੇ ਤਾਂ ਨਾਸਪਤੀ ਦੀ ਗ੍ਰਾਫਟ ਹੁੰਦੀ ਹੁੰਦੀ ਹੈ, ਇਸ ਦੇ ਉੱਤੇ ਸੇਬ ਦੀ ਗ੍ਰਾਫਟ ਹੁੰਦੀ ਹੈ।
ਠੀਕ ਹੈ, ਠੀਕ ਹੈ।
ਹੁਣ ਆਹ ਦੇਖਾ ਸਾਰੀਆਂ ਨਾ ਗ੍ਰਾਫਟਾਂ ਨੇ ਬਈ, ਆਹ ਦੇਖ ਆਹ ਵੀ ਗ੍ਰਾਫਟ ਹੈ, ਲਵੇ ਲਿਆ ਕੇ ਦਿਖਾ ਤੂੰ।
ਹਾਂ, ਆਹ ਇੱਧਰ grafting ਹੋਈ ਹੋਈ ਹੈ ਅਲੱਗ ਤੋਂ।
ਹਾਂ, ਆਹ ਵੀ grafting ਹੈ। ਆਹ ਦੇਖਾ ਨਾਸਪਤੀ ਦੀ grafting ਹੈ ਇਸ ਦੇ ਚੱਲਦੀ ਹੋਈ।
ਠੀਕ ਹੈ।
ਆਹ ਹੋਰ ਵੈਰਾਈਟੀ ਹੈ ਸੇਬ ਦੀ, ਆਹ ਵੈਰਾਈਟੀ ਹੋਰ ਆ, ਗ੍ਰਾਫਟਿੰਗ ਨੇ ਸਾਰੀਆਂ। ਆਹ ਦੇਖ ਆਹ ਵੀ ਗ੍ਰਾਫਟ ਹੈ, ਆਹ ਗ੍ਰਾਫਟ ਹੈ, ਆਹ ਦੇਖ ਆਹ ਗ੍ਰਾਫਟ ਹੈ।
ਠੀਕ ਹੈ।
ਇਹ ਸਾਰੀਆਂ ਅਲੱਗ-ਅਲੱਗ ਨੇ, ਜਿਵੇਂ ਆਹ ਬੱਬੂ ਗੋਸ਼ੇ ਦੀ ਗ੍ਰਾਫਟ ਆ ਗਈ, ਆਹ ਗੋਲਡਨ ਡੋਰੈਸਟ ਸੇਬ ਦੀ ਗ੍ਰਾਫਟ ਆ ਗਈ।
ਠੀਕ ਹੈ, ਠੀਕ ਹੈ।
ਹਾਂ, ਇਹ ਯਾਨੀ ਕਿ ਇਹਦੇ 5-6 ਪ੍ਰਕਾਰ ਦੀਆਂ ਇੱਕ ਦੀ ਗ੍ਰਾਫਟਾਂ ਨੇ,
ਇਹਦੇ ਮਤਲਬ ਕਿ 5-6 ਪ੍ਰਕਾਰ ਦੇ ਫਲ ਇਸੇ ਬੂਟੇ ਤੇ ਲੱਗਦੇ ਨੇ।
ਇਸੇ ਪੌਦੇ ਦੀ ਲੱਗਣਗੇ।
ਦੋ
ਨਾਸਪਤੀ ਵੀ ਲੱਗੂ, ਬੱਬੂ ਗੋਸ਼ਾ ਵੀ ਲੱਗੂ, 3-4 ਪ੍ਰਕਾਰ ਦਾ ਸੇਬ ਲੱਗੂ,
ਇਹ ਦੇਖੋ ਬਈ, ਇਹ ਕਮਾਲ ਦੀ ਗੱਲ ਹੈ, ਤਿੰਨ ਪ੍ਰਕਾਰ ਦਾ ਤਾਂ ਚਾਰ ਪ੍ਰਕਾਰ ਦਾ ਜਿਹੜਾ ਐਪਲ ਹੈ ਇਸ ਦਰਖਤ ਤੇ ਲੱਗਦਾ, ਨਾਸ਼ਪਤੀ, ਗੱਗੂ ਗੋਸ਼ਾ,
5 ਪ੍ਰਕਾਰ ਦਾ ਸੇਬ।
ਪੰਜ ਪ੍ਰਕਾਰ ਦਾ ਸੇਬ।
ਹਲੇ ਆਲੂ ਬੁਖਾਰਾ ਤੇ ਕਰਾਂਗੇ ਆਪਾਂ ਗ੍ਰਾਫਟ ਹੁਣ।
ਅੱਛਾ, ਹਜੇ ਆਲੂ ਬੁਖਾਰਾ ਕਰਨਾਗਾ।
ਹਾਂ, ਆੜੂ ਦੀਆਂ ਪ੍ਰਜਾਤੀਆਂ ਵੀ ਤੇ ਕਰ ਦਾਂਗੇ, 3-4 ਨਵੀਆਂ ਲਿਆਂਦੀਆਂ ਨੇ ਆਪਾਂ ਆਈਟਮਾਂ।
ਇਹ ਟੈਕਨੀਕ ਹੈ ਬਾਈ, ਇਸ ਚੀਜ਼ ਦੀ ਜ਼ਰੂਰਤ ਆ ਨਾ ਆਪਣੇ ਮੁੰਡਿਆਂ ਨੂੰ ਖੇਤੀ ਕਰਨ ਦੀ, ਹਨਾ। ਜੇ ਆਪਾਂ ਨੌਜਵਾਨ ਪੀੜ੍ਹੀ ਖੇਤੀ 'ਚ ਆਏ ਆ ਤਾਂ ਆਪਾਂ ਇਹੀਆਂ ਜਿਹੀਆਂ ਚੀਜ਼ਾਂ ਨਾਲ ਕਰੀਏ। ਕਿਸੇ ਦਾ ਕੋਈ ਬਿਸਵਾ, ਦੋ ਬਿਸਵੇ ਵਿੱਘਾ ਥਾਂ ਦਾ, ਆਪਾਂ ਨਾਲ ਇਹ ਚੀਜ਼ਾਂ ਕਰੀਏ, ਕਿਉਂਕਿ ਜਿਹੜੀ ਖੇਤੀ ਆ ਉਹ ਵੀ ਟਾਈਮ ਭਾਲਦੀ ਆ ਬਾਈ। ਜੇ ਆਪਾਂ ਜਿਵੇਂ ਜੌਬ ਤੇ 8 ਤੋਂ 6 ਜੌਬ ਤੇ ਜਾਂਦੇ ਆ, 9 ਤੋਂ 6 ਜੌਬ ਤੇ ਜਾਂਦੇ ਆ, ਤਾਂ 9 ਤੋਂ 6 ਆਪਦੇ ਖੇਤ ਜਾ ਕੇ ਨਾਲ ਇਹੀ ਜਿਹੀ ਖੇਤੀ ਕਰੀਏ ਜਿਹਦੇ ਨਾਲ ਆਪਾਂ ਨੂੰ ਮੋਰ ਬੈਨੀਫਿਟ ਮਿਲੇ ਤੇ ਨਾਲੇ ਆਪਣਾ ਘਰ ਦਾ ਫਰੂਟ ਹੈ, ਆਰਗੈਨਿਕ, ਬੱਚੇ ਖਾਣਗੇ, ਸਬਜ਼ੀਆਂ ਖਾਣਗੀਆਂ।
ਨਾਲੇ ਘਰ ਦਾ ਫਰੂਟ ਬਈ ਆਰਗੈਨਿਕ
ਹੁਣ ਮੈਨੂੰ ਨਹੀਂ ਲੱਗਦਾ ਕਿਤੇ ਇਹਨਾਂ ਨੇ ਕਿਤੇ ਸਬਜ਼ੀ ਮੁੱਲ ਲੈ ਕੇ ਦੇਖੀ ਹੋਊ, ਸਮਾਂ ਦੀ ਗੁਆਂਢੀਆਂ ਨੂੰ ਵੀ ਰਜਾਉਂਦੇ ਨੇ।
ਵਾਧੂ।
ਸੋ ਹੋਰ ਬਾਈ ਪ੍ਰੇਮ, ਕਿਹੜੇ ਕਿਹੜੇ ਬੂਟੇ ਨੇ ਆਪਣੇ ਲਵੇ ਜਿਹੜੇ ਲੱਗੇ ਹੋਏ ਨੇ?
ਆ ਜਾਓ ਬਾਈ, ਆਹ ਦੇਸੀ ਕਿੰਨੂ ਹੈ, ਵਿੱਚ ਦੀ ਆ ਜਾ ਇਹਦੇ ਤੇਰੋਂ jind.
ਆਹ ਡੇਜ਼ੀ ਕਿੰਨੂ ਹੈ।
ਇਹ ਬਾਈ ਗੰਡੇ ਥੱਲੇ ਸਾਰੇ ਗੰਡੇ ਲਾਏ ਹੋਏ ਨੇ।
ਸਾਰੇ ਗੰਢੇ ਨੇ। ਆਹ ਡੇਜ਼ੀ ਕਿੰਨੂ ਆ ਗਿਆ।
ਠੀਕ ਹੈ।
ਇਹ ਕਿੰਨੂ ਅਪ ਵੈਰਾਈਟੀ ਹੈ, ਯਾਨੀ ਕਿ ਜਦੋਂ ਉਹ ਕਿੰਨੂ ਤਿਆਰ ਹੁੰਦਾ, ਇਹ ਗਰਮੀ 'ਚ ਪੱਕ ਕੇ ਫਲ ਦੇ ਜਾਂਦਾ ਹੈ। ਇਹ ਕਿੰਨੂ ਹੀ ਹੈ, ਕਿੰਨੂ ਦੀ ਪ੍ਰਜਾਤੀ ਹੈ। ਇਹ ਡੇਜ਼ੀ ਵੈਰਾਈਟੀ ਹੈ, ਯਾਨੀ ਕਿ ਇਹ ਪਹਿਲਾਂ ਹੀ ਕਿੰਨੂ ਦੇ ਜਾਂਦਾ ਹੈ।
ਅੱਛਾ, ਇਹ ਸਟਾਰਟਿੰਗ ਚ ਹੀ ਇੰਨੀ ਦੇ ਦੂਗਾ।
ਹਾਂ, ਮੈਂ ਉਦੋਂ ਮਹੀਨਾ ਪਹਿਲਾਂ ਹੀ ਮੁੱਕ ਜਾਂਦਾ ਇਹ ਕਿੰਨੂ। ਇਹੋ ਜਿਹਾ ਕਿੰਨੂ, ਇਹਦਾ ਸਵਾਦ ਵੀ ਵੱਖਰਾ ਹੈ।
ਠੀਕ ਹੈ, ਮਤਲਬ ਐਡਵਾਂਸ ਕਿਹਨੂੰ ਲੱਗ ਜਾਂਦੇ ਨੇ।
ਐਡਵਾਂਸ ਵੈਰਾਈਟੀ ਹੈ ਯਾਨੀ ਕਿ। ਆਹ ਕਸ਼ਮੀਰੀ ਰੈੱਡ ਐਪਲ ਬੇਰੀ, ਜਿਹਨੂੰ ਮਿਸ ਇੰਡੀਆ ਵੀ ਕਹਿੰਦੇ ਨੇ ਆਪਾਂ।
ਆਹ ਲੈ ਤੂੰ ਮੇਰੀ ਮਿਸ ਇੰਡੀਆ, ਉਹ ਚੀਜ਼ ਆ ਇਹ।
ਸਾਰਾ ਰੈੱਡ ਐਪਲ ਬਾਰ ਹੈ, ਦੇਖੋ ਜਮਾ ਸੇਬ ਵਰਗਾ ਬੇਰ ਹੈ।
ਸੇਬ ਵਰਗਾ ਬੇਰ ਹੈ ਮਿੱਤਰੋ, ਦੇਖੋ।
ਆਪਣੇ ਕਣੀ ਹੈ ਵੀ ਨਹੀਂ ਹਲੇ ਵੈਰਾਈਟੀ, ਜਿਹਨੇ ਜੇ ਨਵੀਂ ਕਰਨੀ ਹੋਵੇ ਲੈ ਪੂਰੀ ਕਮਰਸ਼ੀਅਲ ਤੇ ਜਿੰਨੀ ਮਰਜ਼ੀ ਲੈ ਜਾ ਬਾਈ, ਇਹਨੂੰ ਪੂਰਾ ਰੇਟ ਮਿਲ ਸਕਦਾ ਗਾ।
ਠੀਕ ਹੈ, ਠੀਕ ਆ। ਆਪਣੇ ਏਰੀਏ 'ਚ ਹੈ ਨਹੀਂ ਇਹ,
ਹੈ ਨਹੀਂ ਹਲੇ ਇਹ ਵੈਰਾਈਟੀ, ਇਹ ਆਈ ਹੋਣੀ ਆ ਕੁਛ। ਜਿਹੜੇ ਮੈਂ ਆਪਦੇ ਯਾਰ ਦੋਸਤਾਂ ਨੂੰ ਪੌਦੇ ਮੈਂ ਹੀ ਦਵਾਏ ਨੇ, ਉਹਨੂੰ ਮੈਨੂੰ ਹੀ ਪਤਾ, ਹੋਰ ਨੂੰ ਹਲੇ ਹੈ ਹੀ ਨਹੀਂ ਵੈਰਾਈਟੀ ਇਹ ਸੇ।
ਆਪਣੇ ਏਰੀਏ 'ਚ ਵੈਰਾਈਟੀ ਨਹੀਂ ਹੈਗੀ ਇਹ।
ਹਾਂ, ਇਹੋ ਜਿਹਾ ਬੇਰ ਦੇਖਿਆ ਕਿਸੇ ਨੇ? ਦੇਖਿਆ? ਸੇਬ ਵਰਗਾ ਬੇਰ ਹੈ।
ਆਹ ਦੇਖੋ ਸੇਬ ਹੈ ਬਿਲਕੁਲ ਹੀ ਬਣਿਆ ਤਣਿਆ, ਤੁਸੀਂ ਦੇਖ ਰਹੇ ਹੋ। ਇਹ ਹਲੇ ਕੱਚਾ ਹੈਗਾ ਬੇਰ ਸਾਰਾ।
ਹਜੇ ਮਹੀਨੇ ਤੱਕ ਪੱਕ ਜੂ ਇਹ। ਆ ਜਾ ਬਾਈ ਅੱਗੇ।
ਲੈ ਮਿੱਤਰੋ, ਵੀਡੀਓ ਲੰਬੀ ਹੋਈ ਜਾਂਦੀ ਆ, ਪਰ ਸਾਰੀ ਜਾਣਕਾਰੀ ਵਾਲੀ ਵੀਡੀਓ ਆ ਇਹ, ਸਕਿੱਪ ਨਾ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ। ਜੇ ਕਿਸੇ ਵੀਰ ਨੂੰ ਬਾਈ ਉਹਨਾਂ ਨਾਲ ਕੰਟੈਕਟ ਕਰਨਾ, ਕੋਈ ਚੀਜ਼ ਸ਼ੁਰੂ ਕਰਨੀ ਆ, ਤਾਂ ਨੰਬਰ ਮੈਂ ਜ਼ਰੂਰ ਦੇ ਦੂੰਗਾ ਨੀਚੇ। ਆਹ ਕਿਹੜਾ ਬੂਟਾ ਬਾਈ?
ਇਹ ਨਾਸਪਤੀ ਦਾ।
ਅੱਛਾ, ਇਹ ਨਾਸ਼ਪਤੀ ਦਾ।
ਹਾਂ, ਨਾਸ਼ਪਤੀ ਦੀ ਵੈਰਾਈਟੀ ਹੈ ਇਹ।
ਠੀਕ ਹੈ।
ਹਾਂ, ਤੇ ਆਹ ਗੋਭੀ ਵਿੱਚ ਹੀ ਆ ਗਈ।
ਆਹ ਗੋਭੀ ਗਾਬੀ ਸਾਰੀ।
ਆਹ ਸੇਬ ਆ ਗਿਆ ਬਾਈ, ਫੇਰ ਸੇਬ ਆ ਗਿਆ ਦੀ ਪ੍ਰੂਨਿੰਗ ਕਰੀ ਪਈ ਹੈ।
ਆਹ ਦੋਨੋਂ ਸੇਬ ਨੇ। ਠੀਕ ਹੈ।
ਆ ਜਾ ਅੱਗੇ, ਇੱਧਰ ਆ ਜਾ।
ਇਹਦੀ ਪਹਿਲਾਂ ਕਰਨੀ ਪੈਂਦੀ ਹੈ ਇਹ?
ਹਾਂ, ਇਹ ਫਰਵਰੀ ਦੇ ਤੋਂ ਪਹਿਲਾਂ ਕਰਨੀ ਪੈਂਦੀ ਹੈ, ਯਾਨੀ ਕਿ ਦਸੰਬਰ 'ਚ ਕਰਦੇ।
ਠੀਕ ਹੈ।
ਦਸੰਬਰ ਦੇ ਐਂਡ 'ਚ ਕਰਦੇ।
ਆਹ ਨਵੀਂ ਵੈਰਾਈਟੀ ਦਾ ਲਿਆ ਕੇ ਪੌਦਾ ਲਾਇਆ ਅਖਰੋਟ ਦਾ ਆਪਾਂ, ਚਾਂਦਲਰ ਵੈਰਾਈਟੀ ਹੈ।
ਚਾਂਦਲਰ।
ਹਾਂ, ਇਹ 800 ਰੁਪਏ ਦਾ ਪਲਾਂਟ ਲਿਆ ਕੇ ਲਾਇਆ ਆਪਾਂ ਨੇ। ਇਹ ਆਪਣੇ ਯਾਨੀ ਕਿ ਹੌਟ ਕਲਾਈਮੇਟ ਦੇ ਵਿੱਚ ਚੱਲਦੀ ਹੈ।
ਠੀਕ ਹੈ। ਅੱਛਾ, ਆਪਣੇ ਵਾਲੇ ਜ਼ੋਨ ਦੇ ਵਿੱਚ ਚੱਲੂਗੀ ਇਹ।
ਹਾਂ, ਆਹ ਸੈਂਟਾਰੋਸਾ ਆ ਗਿਆ, ਯਾਨੀ ਕਿ ਹਲੇ ਪੱਤੇ, ਇਹ ਪਲਮ ਹੈ ਸੈਂਟਾਰੋਸਾ, ਆਲੂ ਬੁਖਾਰਾ।
ਠੀਕ ਹੈ। ਆਲੂ ਬੁਖਾਰਾ ਹੈ।
ਹਾਂ,
ਲੈ ਮਿੱਤਰੋ, ਜਿੰਨੀਆਂ ਆ ਇਹਨੂੰ ਨਾ ਪਤਾ, ਮੈਨੂੰ ਲੱਗਦਾ ਮੈਨੂੰ ਤਾਂ ਉਹਨੇ ਫਲਾਂ ਦੇ ਨਾਂ ਵੀ ਨਹੀਂ ਪਤਾ ਹੁਣ ਵੀ ਕਿਹੜੇ ਕਿਹੜੇ ਨੇ।
ਆਹ ਨੈਕਟਰੀਨ ਆ ਗਿਆ, ਆੜੂ ਅਮਰੀਕਾ ਦਾ ਨੈਕਟਰੀਨ, ਸਾਰਾ ਲਾਲ ਰਹਿੰਦਾ ਹੈਗਾ।
ਅੱਛਾ।
ਹਾਂ, ਆਹ ਕਿੰਗ ਵੈਰਾਈਟੀ ਦਾ ਕੇਨੂ ਆ ਗਿਆ। ਉਹ ਸਾਰੇ ਕੇਨੂ ਆ ਗਏ, ਫਰੂਟ ਆਈ ਪਿਆ ਸਾਰਿਆਂ ਦੇ ਆਲਮੋਸਟ।
ਆਹ ਕੇਨੂ ਦਾ ਤੁਸੀਂ ਦੇਖ ਰਹੇ ਹੋ, ਬਹੁਤ ਲੱਗੇ ਹੋਏ ਨੇ ਕੇਨੂ ਦਾ, ਕਿਉਂਕਿ ਹੁਣ ਮੌਸਮ ਹੈ।
ਉਹ ਮਸੰਮੀਆਂ ਆ ਗਈਆਂ।
ਉਧਰ ਵੀ ਕੇਨੂਆਂ ਦੇ ਬੂਟੇ ਲੱਗੇ ਹੋਏ ਨੇ।
ਆਹ ਮਸੰਮੀ
ਉਹ ਮਸੰਮੀ ਹੈ।
ਆਹ ਮਸੰਮੀ ਆ ਗਈ, ਇਹ ਵੀ ਥਾਈਲੈਂਡ ਦੀ ਵੈਰਾਈਟੀ ਹੈ।
ਅੱਛਾ,
ਆਹ ਐਵਾਕਾਡੋ ਆ ਗਿਆ, ਇਹ ਵੀ ਗਾਹਾਂ ਨੂੰ ਫਰੂਟ ਤੇ ਆ ਜਾਊਗਾ।
ਓਕੇ।
ਆਹ ਨਵਾਂ ਲਾਇਆ ਹੁਣ।
ਇਹ ਇੱਕ ਸਾਲ ਚ ਦੇ ਦਿੰਦਾ ਫਰੂਟ ਇਹ?
ਹਾਂ, ਇੱਕ ਸਾਲ 'ਚ ਫਰੂਟ ਆ ਜੂ, ਸੈਂਪਲ ਆ ਜਾਂਦਾ ਬਾਈ ਇੱਕ ਸਾਲ 'ਚ ਹੀ।
ਅੱਛਾ, ਠੀਕ ਹੈ, ਠੀਕ ਹੈ।
ਮਿਹਨਤ ਦੇ ਸਹਾਰੇ ਆਪਦੇ। ਆਹ ਸਟ੍ਰਾਬੇਰੀ ਆ ਗਈ ਵਿੱਚ, ਕੁਛ ਪਹਿਲਾਂ ਪਲਾਂਟ ਲਾਏ ਸੀ, ਕੁਛ ਹੁਣ ਲਿਆ ਕੇ ਲਾਏ ਨੇ।
ਆਹ ਲਓ ਮਿੱਤਰੋ, ਸਟ੍ਰਾਬੇਰੀ ਵੀ ਤੁਹਾਨੂੰ ਦਿਖਾ ਦਿੰਦੇ ਆ।
ਪਹਿਲਾਂ ਉਹ DAP ਜ਼ਿਆਦੇ ਪਾਤਾ ਸੀ, ਮਚਾ ਤੇ ਦੀ ਪਲਾਂਟ ਆਪਾਂ ਨੇ।
ਅੱਛਾ,
ਹਾਂ, ਹੁਣ ਦੁਬਾਰੇ ਲਾਏ ਨੇ। ਇਹਨੂੰ ਥੋੜ੍ਹਾ ਜਿਹਾ ਪੀਐਚ ਘੱਟ ਚਾਹੀਦਾ ਹੁੰਦਾ ਯਾਨੀ ਕਿ।
ਠੀਕ ਹੈ। ਇਹਦਾ ਪੀਐਚ ਲੈਵਲ ਮੇਨਟੇਨ ਰੱਖਣਾ ਪਊਗਾ।
ਹਾਂ, ਥੋੜ੍ਹਾ ਜਿਹਾ।
ਉਹ ਦਿਖਾਵਾਂਗੇ ਆਪਾਂ, ਮੀਟਰ ਹੈਗਾ ਆਪਣੇ ਪੀਐਚ ਚੈੱਕ ਕਰਨ ਵਾਲਾ,
ਹਾਂ, ਕਿਉਂਕਿ ਹਾਂ, ਉਹ ਵੀ ਮੀਟਰ ਹੈਗਾ ਆਪਾਂ ਨੇ ਵੀ ਇਹਨੂੰ
ਅੱਛਾ ਅੱਛਾ।
ਉਹ ਮੀਟਰ ਲਾ ਕੇ ਦਿਖਾਵਾਂਗੇ ਆਪਾਂ ਵੀ ਕਿਵੇਂ ਲੱਗਦਾ।
ਇੰਨੇ ਕੁ ਦੀ ਰੱਖ ਲਏ। ਕੇਨੂ ਆ ਗਏ,
ਬੰਦਾ ਮੰਗਾ ਸਕਦਾ, ਕੋਈ ਬਾਹਲੀ ਮਹਿੰਗੀ ਚੀਜ਼ ਨਹੀਂ ਹੈਗੀ ਉਹ।
ਓਕੇ।
ਉਹਦਾ ਆ ਦੂਜੀਆਂ ਫਸਲਾਂ ਲਈ ਵੀ ਠੀਕ ਹੈ ਨਾ ਬਈ।
ਹਾਂ, ਚੈੱਕ ਕਰ ਸਕਦਾ।
ਹੂੰ
ਕੋਈ ਕਣਕ ਵਗੈਰਾ ਵੀ ਚੈੱਕ ਕਰਨਾ ਆਪਾਂ,
ਉਹਦਾ ਜਿਵੇਂ ਆਪਾਂ ਜੀਰੀ ਲਾਉਂਦੇ ਆ, ਕਣਕ ਲਾਉਂਦੇ ਆ, ਉਹਦੇ
ਹੂੰ
ਉਹਨੂੰ ਵੀ ਚੈੱਕ ਕਰ ਸਕਦੇ ਆਪਾਂ।
ਲਈ ਵੀ ਠੀਕ ਹੈ ਨਾ। ਆਪਾਂ ਨੂੰ ਪਤਾ ਹੀ ਨਹੀਂ ਵੀ ਆਪਣੀ ਧਰਤੀ ਦਾ ਕਿੰਨਾ ਕੁ ਹੋਇਆ ਪਿਆ, ਕੀ ਕੰਮ ਹੋਇਆ ਪਿਆ।
ਠੀਕ ਹੈ, ਠੀਕ ਹੈ।
ਜਿਵੇਂ ਬੰਦੇ ਦਾ ਟ੍ਰੀਟਮੈਂਟ ਕਰਦੇ ਆ, ਉਹ ਚੀਜ਼ ਆ।
ਅੱਛਾ। ਆ ਵੀ ਸਾਰੇ ਆਹ ਚੀਕੂ ਹੈ, ਚੀਕੂ ਵੀ ਲੱਗੇ ਪਏ ਨੇ ਮਿੱਤਰੋ, ਦੇਖ ਲਓ।
ਚੀਕੂ ਆ ਗਿਆ। ਵਾਧੂ। ਉਹ ਦੇਖ ਕਿੰਨੇ ਲੱਗੇ ਚੀਕੂ ਤਾਂ ਹੋਵੇ ਵਾਧੂ ਆ, ਦੇਖ ਫਲ ਬਹੁਤ
ਵਾਧੂ ਚੀਕੂ ਲੱਗਿਆ ਪਿਆ, ਫਰੂਟ ਬਹੁਤ ਲੱਗਿਆ ਹੋਇਆ ਹੈਗਾ, ਬਹੁਤ ਫਲ ਲੱਗਿਆ ਹੋਇਆ ਹੈਗਾ।
ਸਾਰਾ ਭਰਿਆ ਪਿਆ ਬਾਈ A to Z ਚੀਕੂ ਨਾਲ ਇਹ, ਓਨੇ ਪੱਤੇ ਨਹੀਂ ਜਿੰਨਾ ਫਲ ਚੱਕਿਆ ਉਹਦਾ।
ਉਹ ਟ੍ਰੋਪੀਕਲ ਸਵੀਟ ਆ ਗਿਆ, ਹੋਰ ਸੇਬ ਆ ਗਿਆ, ਇਹ ਹੋਰ ਪ੍ਰਕਾਰ ਦਾ।
ਆ ਸਾਰੀਆਂ ਸੇਬ ਦੀਆਂ ਵੈਰਾਈਟੀਆਂ ਨੇ।
ਆਹਾ ਹੋਰ ਵੈਰਾਈਟੀ ਦੀ ਮਸੰਮੀ ਹੈਗੀ, ਚਵਾਨੀ ਸਾਪ ਵੀ ਕਹਿੰਦੇ ਨੇ ਇਹਨੂੰ, ਉਹ ਚਵਾਨੀ ਸਾਪ ਦੀ ਵੈਰਾਈਟੀ ਆ ਗਈ ਇਹ।
ਅੱਛਾ, ਓਕੇ,
ਆਹ ਹੋਰ ਵੈਰਾਈਟੀ ਦਾ ਆੜੂ ਆ। ਉਹ ਸੰਧੂਰੀ ਰੈੱਡ ਐਪਲ ਬੇਰੀ ਹੈ, ਉਹ ਆ ਗਈ ਬੇਰੀ, ਉਹਦਾ ਬੇਰ ਦਿਖਾ ਕੇ ਆ ਤੈਨੂੰ।
ਠੀਕ ਹੈ। ਇਹ ਲੈ ਵੀ ਮਿੱਤਰੋ ਇੱਕ ਬੇਰੀ ਹੋਰ ਹੈ,
ਸੰਧੂਰੀ ਐਪਲ ਕਹਿੰਦੇ ਨੇ,
ਇਹ ਸੰਧੂਰ ਵਰਗਾ ਕਲਰ ਆ ਦੇਖ ਇਹਦਾ, ਹਲੇ
ਸੰਧੂਰੀ ਰੰਗ ਹੈ, ਹਲੇ ਪੱਕੀ ਨਹੀਂ ਹੈਗੀ ਇਹ,
ਜਮਾ ਸੰਧੂਰੀ ਹੋਊਗਾ ਬਾਈ ਕਲਰ ਇਹਦਾ।
ਪਿਓਰ ਨਹੀਂ ਹੋਈ।
ਸੰਧੂਰੀ ਕਲਰ ਹੋ ਜਾਊਗਾ। ਸੰਧੂਰੀ ਰੈੱਡ ਐਪਲ ਬੇਰੀ ਕਹਿੰਦੇ ਨੇ ਇਹਨੂੰ।
ਉਹ G9 number variety ਦਾ ਕੇਲਾ ਹੈ।
ਉਹ ਖੜਾ ਉਹਦਾ
ਉਹ ਕੇਲੇ ਵੀ ਲੱਗੇ ਹੋਏ ਨੇ ਮਿੱਤਰੋ ਤੇ ਆੜੂ, ਸਾਰੀਆਂ ਸਾਰੀਆਂ ਵੈਰਾਈਟੀਆਂ ਨੇ।
ਆਹ ਔਲਾ ਲੱਗਿਆ ਹੋਇਆ ਬਾਈ ਇਹਦੇ।
ਤੇ ਆਹ ਇੱਧਰ ਆ ਗਈ ਲਸਣ,
ਲਸਣ ਵੀ ਪੱਕੀ ਵੈਰਾਈਟੀ ਆਪਣੀ।
ਲਸਣ ਦੀਆਂ ਵੈਰਾਈਟੀਆਂ ਨੇ। ਆ ਇੱਕ ਆਹ ਅਲੱਗ ਵੈਰਾਈਟੀ ਹੈ ਤੁਸੀਂ ਦੇਖ ਰਹੇ ਹੋ, ਤੇ ਆਹ ਅਲੱਗ ਵੈਰਾਈਟੀ ਹੈ।
ਆਹ ਹੋਰ ਆਹ ਕਸ਼ਮੀਰੀ ਲਸਣ ਆ ਗਿਆ ਬਾਈ।
ਇਹ ਕਸ਼ਮੀਰੀ ਲਸਣ ਹੈ।
ਹਾਂ, ਆਹ ਰੈੱਡ ਲਸਣ ਆ ਗਿਆ, ਐਡਾ ਗੰਢਾ ਬਣਦਾ ਇਹਦਾ, ਗੰਢੀ ਐਡੀ ਨਿਕਲਦੀ ਹੈਗੀ, ਐਡਾ ਗੰਢਾ ਬਣੂਗਾ
ਅੱਛਾ,
ਆਮ ਨੂੰ ਡਾਬਲ ਹੈਗੀ।
ਇਹਦਾ। ਐ ਨੀ ਵੀ ਬਰੀਕ ਜੇ ਬਣਨਗੇ, ਸਾਰਾ ਉਹ ਲੱਗਿਆ ਹੋਇਆ ਰੈੱਡ ਲਸਣ ਇਹ।
ਠੀਕ ਹੈ। ਹੂੰ ਹੂੰ ਰੈੱਡ ਲਸਣ ਲੱਗਾ।
ਹਾਂ,
ਤੇ ਇੱਕ ਹੋਰ ਟੈਕਨੀਕ ਜਿਹੜਾ ਇਹਦੇ ਉੱਤੇ ਸੁੱਕ ਹੈ, ਜਿਹੜਾ ਉਹ ਅਚਾਰ ਹੈ ਨਾ, ਅਚਾਰ ਇਹ ਖਰਾਬ ਹੋਇਆ ਹੋਇਆ ਅਚਾਰ ਇਹਦੇ ਉੱਤੇ ਡਿੱਗਿਆ ਹੋਇਆ, ਇਹਦੇ ਨਾਲ ਕੀ ਆ, ਕੱਖ ਵਗੈਰਾ ਨਹੀਂ ਹੁੰਦੇ ਹੈਗੇ।
ਚਾਰ ਜਿਹੜਾ ਫਾਲਤੂ ਖਰਾਬ ਹੋਇਆ ਹੋਇਆ ਚਾਰ ਹੈ,
ਸਾਰੀ ਮਲਚਿੰਗ ਫ੍ਰੀ ਦੀ ਇਹ,
ਜਿਹੜਾ ਬਾਈ ਇਹ ਆਹ ਚਾਰ ਹੈ, ਇਹ ਆਪਾਂ ਨੇ ਕੋਈ ਡੰਗਰਾਂ ਵਾਲਾ ਨਹੀਂ ਸੱਟਣਾ।
ਹੂੰ
ਜਿਹੜਾ ਡੰਗਰਾਂ ਨੂੰ ਜੋ ਮੱਝਾਂ ਨੂੰ ਪਾਉਣੇ ਆ, ਉੱਲੀ ਵਾਲਾ ਚਾਰ ਫਾਲਤੂ ਨਿਕਲ ਗਿਆ, ਉਹਨੂੰ ਇੱਕ ਸਾਈਡ ਕੱਢ ਦੋ, ਉਹ ਸੱਟਿਆ ਹੋਇਆ ਇਹ ਉੱਲੀ ਵਾਲਾ ਚਾਰ
ਹੂੰ
ਸਾਰੀ ਮਲਚਿੰਗ ਹੋ ਗਈ।
ਸੱਟਿਆ ਹੋਇਆ।
ਉਹ ਸਿੱਟਿਆ ਹੋਇਆ, ਨਾਲ ਇਹਦੀ ਖਾਦ ਬਣ ਜੂਗੀ,
ਹਾਂ, ਨਹੀਂ ਫਿਰ ਪਰਾਲੀ ਦਾ ਟੋਕਾ ਕਰਕੇ ਪਾ ਸਕਦੇ ਆ।
ਉਹ ਬਦਾਮ
ਪਰਾਲੀ ਦਾ ਟੋਕਾ।
ਹਾਂ, ਉਹ ਬਦਾਮ ਆ ਗਏ ਉਧਰ।
ਦਾ ਪੌਦਾ ਆ ਗਿਆ।
ਆਹ ਬਦਾਮ ਦਾ ਪੌਦਾ ਬਈ, ਬਦਾਮ ਦਾ ਪੌਦਾ ਦੇਖੋ ਤੁਸੀਂ, ਪੰਜਾਬ 'ਚ ਦੇਖਿਆ ਨਹੀਂ ਹੋਣਾ ਕਿਤੇ। ਮਤਲਬ ਕਿ ਵੀ ਲੱਗਦਾ ਤਾਂ ਹੈਗਾ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਇਹ ਬਦਾਮ ਇਹਦੇ ਉੱਤੇ ਹੀ ਬਹੁਤ ਉਤਰੇ ਨੇ। ਹੁਣ ਫਰਵਰੀ 'ਚ ਜਦੋਂ ਇਹਦੇ ਉੱਤੇ ਫਲ ਆਇਆ, ਆਪਾਂ ਉਦੋਂ ਤੁਹਾਨੂੰ ਵੀਡੀਓ ਇਹਦੀ ਹੋਰ ਸ਼ੇਅਰ ਕਰਾਂਗੇ ਬਦਾਮ ਦੀ।
ਹਾਂ, ਦੁਬਾਰੇ ਆ ਕੇ
ਤੇ
ਆਹ ਨਿੰਬੂ
ਨਿੰਬੂ ਆ ਗਿਆ,
ਆਹ ਵੀ ਨਿੰਬੂ ਆ ਗਿਆ, ਇਹ ਵੀ ਬਹੁਤ ਵੱਡਾ ਜੂਸ ਵਾਲਾ ਨਿੰਬੂ ਹੈ।
ਆ ਗਿਆ ਬਾਈ,
ਮਸੰਮੀ ਨਿੰਬੂ ਕਹਿੰਦੇ ਨੇ ਇਹਨੂੰ।
ਤੇ ਆਹ ਲਸਣ ਹੈ ਸਾਰਾ ਉਹੀ ਜਿਹੜੇ ਇਹਦੀ ਗੱਲ ਕਰਦੇ ਸੀਗੇ ਆਪਾਂ।
ਇਹਦੇ ਜਿੱਡਾ ਦਾ ਸਾਈਜ਼ ਬਈ ਆਪਣੇ ਨਿੰਬੂ ਦਾ ਮਤਲਬ ਬਾਜ਼ਾਰ 'ਚ ਨਹੀਂ ਮਿਲਦਾ ਹੋਣਾ। ਲੈ ਨਿੰਬੂ ਹੈ, ਆਮ ਕਿੰਨੂ ਜਿੱਡਾ ਨਿੰਬੂ ਹੈ ਇਹ।
ਮੈਨੂੰ ਲੱਗਦਾ ਇਹ ਤਾਂ ਇੱਕ ਨਿੰਬੂ ਹੀ ਕਰਾਉਣ ਦਾ ਹੋਊ ਨਿੰਬੂ ਪਾਣੀ ਹੈ ਨਾ।
ਮੈਂ ਕਹਣਾ ਬਾਈ ਗਲਾਸ ਰਸ ਦਾ ਨਿਕਲਿਆ ਹੁੰਦਾ ਇੱਕ ਜੀ।
ਆਹ ਸਾਰੀਆਂ ਫੇਰ ਵੈਰਾਈਟੀਆਂ ਨੇ ਅਲੱਗ-ਅਲੱਗ।
ਇੱਧਰ ਸਾਰੀਆਂ ਬਾਈ ਫੇਰ
ਉਹ ਪੰਜਾਬ ਬਿਊਟੀ, ਉਹ ਬੱਬੂ ਗੋਸ਼ਾ।
ਸਾਰੀਆਂ ਜਿਹੜੀਆਂ ਫਲਾਂ ਦੀਆਂ ਵੈਰਾਈਟੀਆਂ ਨੇ, ਮੈਨੂੰ ਲੱਗਦਾ ਘੱਟੋ ਘੱਟ ਉਰੇ 30-35 ਪ੍ਰਕਾਰ ਦੇ ਫਲ ਆ ਜਿਹੜੇ ਉਹ ਉਰੇ ਲੱਗੇ ਹੋਣੇ। ਸੋ ਦੋਸਤੋ ਹੋਰ ਵੀ ਇਹਨਾਂ ਬਾਈ ਹੋਰਾਂ ਦੀਆਂ ਵੀਡੀਓਜ਼ ਮੈਂ ਨਾਲ ਤੁਹਾਨੂੰ ਇਹਦੇ ਵਿੱਚ ਅਟੈਚ ਕਰਕੇ ਵੀ ਦਿਖਾਊਂਗਾ ਜਿਹੜੀਆਂ ਜਿਹੜੀਆਂ ਲੱਗੀਆਂ ਹੋਈਆਂ ਨੇ।
ਸਾਰੇ
ਜੇ ਕਿਸੇ ਬਾਈ ਨੂੰ ਕਿਸੇ ਕੋਈ ਜਾਣਕਾਰੀ ਚਾਹੀਦੀ ਆ ਤਾਂ ਬਾਈ ਪ੍ਰੇਮ ਹੋਰਾਂ ਨਾਲ ਗੱਲ ਕਰ ਸਕਦਾ ਗਾ। ਤੇ ਪ੍ਰੇਮ ਨੰਬਰ ਬੋਲ ਦੇ ਇੱਕ ਵਾਰੀ ਬਾਈ।
ਨੰਬਰ 98155 35856।
9815535856। ਬਾਈ ਹੋਰਾਂ ਨਾਲ ਤੁਸੀਂ ਫੋਨ ਤੇ ਗੱਲਬਾਤ ਵੀ ਕਰ ਸਕਦੇ ਹੋ ਜੇ ਕਿਸੇ ਚੀਜ਼ ਦੀ ਜਾਣਕਾਰੀ ਚਾਹੀਦੀ ਹੈ ਜਾਂ ਕੋਈ ਬੂਟਾ ਬਾਟਾ ਜਿਹਨੇ ਖੇਤੀ ਕਰਨੀ ਆ।
ਜਿਹਨੇ ਖੇਤੀ ਕਰਨੀ ਹੈ
ਤੇ ਹੋਰ ਅਗਲੀ ਵੀਡੀਓ ਦੇ ਵਿੱਚ ਬਾਈ ਤੁਹਾਨੂੰ ਦਿਖਾਵਾਂਗੇ। ਤੇ ਇੱਕ ਬਾਈ ਹੋਰਾਂ ਦੀ ਜਿਹੜੀ ਖਾਦ ਤਿਆਰ ਕੀਤੀ ਹੋਇਆ ਵਰਮੀ ਕੰਪੋਸਟ ਤੇ ਡੀਕੰਪੋਸਟ, ਉਹਦੇ ਬਾਰੇ ਵੀ ਤੁਹਾਨੂੰ ਦੱਸਦੇ ਹਾਂ।
ਜੀ। ਹਾਂ, ਉਹ ਤਾਂ ਠੀਕ।